ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜੋ ਸਾਡੇ ਸਿੱਖ ਧਰਮ ਦੇ ਗੁਰੂ ਅਮਰਦਾਸ ਮਹਾਰਾਜ ਜੀ ਔਰ ਗੁਰੂ ਨਾਨਕ ਪਾਤਸ਼ਾਹ ਜਿਹੜੇ ਸਾਡੇ ਸਿੱਖੀ ਦੇ ਚੱਲੇ ਆ, ਉਹਨਾਂ ਨੂੰ ਢਾਹ ਲਾਉਣ ਵਾਸਤੇ ਇੱਕ ਕੋਝੀ ਚਾਲ ਚਲੀ ਗਈ ਹੈ ਔਰ ਉਹਨਾਂ ਬੰਦਿਆਂ ਵੱਲੋਂ ਜਿਨ੍ਹਾਂ ਦਾ ਕੋਈ ਵਜੂਦ ਨਹੀਂ ਸਿੱਖ ਪੰਥ ਦੇ ਅੰਦਰ, ਕਦੇ ਕੋਈ ਜ਼ਿਕਰ ਨਹੀਂ ਆਇਆ, ਔਰ ਜਿਹੜੇ ਪੰਜਾਬ ਕਿਆ ਹਿੰਦੁਸਤਾਨ ਦੇ ਵਿੱਚ ਇਹ ਗਲਤ ਝੂਠਾ ਪ੍ਰਚਾਰ ਕਰਕੇ ਸਿੱਖ ਧਰਮ ਨੂੰ ਇੰਨਾ ਨੀਚੇ ਗਿਰੇ ਹੈ ਕਿ ਗੁਰੂ ਅਮਰਦਾਸ ਮਹਾਰਾਜ ਜੀ ਦੇ ਅੰਸ਼ ਵੰਸ਼ ਦੇ ਵਿੱਚੋਂ ਲਾਡੀ, ਜਿਹੜਾ ਕਿ ਪਖੰਡੀ ਸਾਧ, ਜਿਹੜਾ ਚਿਲਮਾਂ ਬੀੜੀ ਸਿਗਰਟਾਂ ਪੀਂਦਾ ਹੈ, ਉਸ ਨੂੰ ਸਿੱਖ ਧਰਮ ਦੇ ਨਾਲ ਜੋੜਿਆ ਗਿਆ ਔਰ ਇਸ ਦਾ ਰੋਸ ਸਾਰੇ ਆਪਣੇ ਸਿੱਖ ਧਰਮ ਦੇ ਅੰਦਰ ਪਾਇਆ ਗਿਆ, ਦੇਸ਼ਾਂ ਵਿਦੇਸ਼ਾਂ 'ਚ ਵੀ ਪਾਇਆ ਗਿਆ। ਅੱਜ ਅਸੀਂ ਡੇਰਾਬੱਸੀ ਸਬ ਡਿਵੀਜ਼ਨ ਦੇ ਜਿਹੜੇ ਆਪਣੇ ਸਿੱਖ ਧਰਮ ਦੇ ਜਿਹੜੇ ਆਪਣੇ ਜਿਹੜੇ ਆਗੂ ਹੈ, ਉਹ ਅੱਜ ਇਸ ਮੁੱਦੇ ਤੇ ਇਕੱਠੇ ਹੋਏ ਆ ਕਿ ਅੱਜ ਅਸੀਂ ਜਿਹੜੀ ਆਪਣੀ ਜਿਹੜੀ ਆਵਾਜ਼ ਹੈ, ਇੱਕ ਵਾਰੀ ਉਹ ਸਰਕਾਰ ਦੇ ਐਸਡੀਐਮ ਦੇ through sub division magistrate Derabassi ਵੱਲੋਂ ਅਸੀਂ ਉਹਨਾਂ ਨੂੰ ਅਸੀਂ ਮੈਮੋਰੈਂਡਮ ਦੇ ਕੇ ਆਏ ਹਾਂ ਕਿ ਜਿਹੜੀ ਸਾਡੀ ਇਹ ਜਿਹੜੀ ਸਿੱਖਾਂ ਦੀ ਜਿਹੜੀ ਠੇਸ ਪਹੁੰਚੀ ਹੈ, ਇਸ ਦੇ ਵਿਰੁੱਧ ਉਸ ਦੇ ਉੱਪਰ ਕਾਰਵਾਈ ਕਰਕੇ, ਬਣਦੀ ਕਾਨੂੰਨੀ ਕਾਰਵਾਈ ਕਰਕੇ ਉਸ ਨੂੰ ਜੇਲ੍ਹ ਦੇ ਵਿੱਚ ਡੱਕਿਆ ਜਾਵੇ। ਜੇਕਰ ਇਹ ਸਰਕਾਰ ਦੀ ਸਾਡੀ ਆਵਾਜ਼ ਸੁਣ ਕੇ ਕੋਈ ਨਾ ਕਾਰਵਾਈ ਹੋਈ ਤੇ ਅਸੀਂ ਸਾਰਾ ਜਿਹੜਾ ਆਪਣਾ ਜਿਹੜਾ ਸਬ ਡਿਵੀਜ਼ਨ ਮੈਜਿਸਟ੍ਰੇਟ ਹੈ, ਇੱਥੇ ਆ ਕੇ ਅਸੀਂ ਧਰਨਾ ਮਾਰਾਂਗੇ ਔਰ ਵੱਡੇ ਪੱਧਰ ਤੇ ਮਾਰਾਂਗੇ ਔਰ ਬੜਾ ਤਗੜਾ ਸੰਘਰਸ਼ ਚੱਲੇਗਾ ਜਦੋਂ ਤੱਕ ਇਸ ਦੇ ਉੱਪਰ ਕਾਰਵਾਈ ਨਹੀਂ ਹੁੰਦੀ। ਅੱਜ ਅਸੀਂ ਇਸ ਵਾਸਤੇ ਅਸੀਂ ਮੈਮੋਰੈਂਡਮ ਦੇਣ ਵਾਸਤੇ ਇਕੱਠੇ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।